ਠੰਡੀ shardai. ਇਹ ਨੌਜਵਾਨ nihang ਸਿੰਘ shardai ਘੋਟਦੇ ਹੋਏ। ਹਾਂਜੀ ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ੀਤਲ ਸਿੰਘ ਜੀ ਦਾਸ, ਮੈਂ Jalandhar ਦਾ ਹਾਂ ਜੀ।
ਬਾਬਾ ਜੀ, ਕੀ ਬਣਾ ਰਹੇ ਹੋ?
ਇਹ ਬਾਬਾ ਜੀ ਬਦਾਮਾਂ ਵਾਲੀ shardai ਆ ਜੀ।
ਅੱਛਾ, ਸੁੱਖਾ ਤਾਂ ਨਹੀਂ ਪੈਂਦਾ?
ਨਾ ਜੀ, ਸੁੱਖਾ ਵਗੈਰਾ ਨਹੀਂ ਪੈਂਦਾ ਜੀ। ਇਹ 'ਚ ਇਹ ਜਿਹੀ ਚੀਜ਼ਾਂ ਪੈਂਦੇ ਬਾਬਾ ਜੀ, ਬਦਾਮ, ਖਸਖਸ, ਮਗਜ, ਕਾਲੀ ਮਿਰਚ, ਸੌਂਫ, ਇਲਾਚੀ, ਗੁਲਾਬ ਦੇ ਪੱਤੇ, ਸ਼ੱਕਰ ਤੇ ਦੁੱਧ ਜੀ। ਤੇ ਦਸਵਾਂ ਗੂੰਦ ਕਤੀਰਾ ਪੈਂਦਾ ਜੀ ਠੰਡਾ।
ਕੀ ਖਾਸੀਅਤ ਹੈ ਜੀ ਇਸ shardai ਦੀ?
ਬਾਬਾ ਜੀ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਜੀ ਇਹਦਾ ਅਸਰ ਹੀ ਰਹਿੰਦਾ ਜੀ। ਇਹ ਬਾਬਾ ਜੀ ਠੰਡੀ ਰਹਿੰਦੀ ਆ, ਜਿੱਦਾਂ ਕਿ ਆਪਣਾ ਮਾਈਗ੍ਰੇਨ ਹੁੰਦਾ ਜੀ, ਇਹ ਤੇ ਪੈਂਦਾ, ਬਦਾਮ ਪੈਂਦੇ ਆ ਜੀ। ਬਦਾਮ ਤੁਹਾਨੂੰ ਪਤਾ ਜੀ, ਜਦੋਂ ਰੋਟੀ ਦਾ ਤਾਂ ਨਸੀਰ ਜਿਹੜੀ ਹੁੰਦੀ ਠੰਡੀ ਕਰ ਦਿੰਦੀ ਆ ਜੀ। ਤੇ ਉਹਦੇ ਵਾਸਤੇ ਭਲਵਾਨਾਂ ਕਰਕੇ ਕਈ ਵਾਰੀ ਆਪਾਂ ਜਿੰਮ ਵਗੈਰਾ ਦੇਖਦੇ ਹਾਂ, ਜਿੰਮ ਵਗੈਰਾ ਲਾਉਂਦੇ ਥਕਾਵਟ ਮਹਿਸੂਸ ਹੁੰਦੀ ਆ, ਗਰਮੀ ਜ਼ਿਆਦਾ ਪੈ ਜਾਂਦੀ, ਉਹਦੇ ਵਾਸਤੇ ਇਹਨੂੰ ਪੀਣ ਵਾਸਤੇ ਠੰਡੀ shardai ਆ ਜੀ। ਇਹਦੇ ਵਿੱਚ ਇਨਫੈਕਸ਼ਨ ਦੂਰ ਵਾਸਤੇ ਨਿੰਮ ਦਾ ਆ ਜੀ, ਇਹ ਲਾਲ ਪੱਥਰ ਦਾ ਆ ਜੀ। ਮੇਨ ਗੱਲ ਇਹ ਆ ਖਾਸੀਅਤ, ਇਹ ਵੀ ਨਾਲ ਨਾਲ ਘੋਟਿਆ ਜਾਂਦਾ।
ਇਹ ਜਿਹੜਾ ਘੋਟਣਾ, ਇਹਨੂੰ ਘੋਟਣਾ ਕਹਿੰਦੇ?
ਹਾਂਜੀ ਹਾਂਜੀ, ਸਲੋਤਰ ਕਹਿੰਦੇ ਵੀ ਨਿੰਮ ਦਾ, ਇਹ ਵੀ ਨਾਲ ਘੋਟਿਆ ਜਾਂਦਾ ਜੀ।
ਇਹ ਨਿੰਮ ਦਾ ਆ। ਤੇ ਇਹ ਜਿਹੜਾ ਨੀਚੇ ਪੱਥਰ ਦੇ ਜਿਹਦੇ ਵਿੱਚ ਇਹ ਉਖਲੀ ਜਿਹੀ ਬਣੀ ਹੈ, ਇਹ ਕੀ ਚੀਜ਼ ਹੈ?
ਕਿਹੜੀ ਇਹ ਵਾਲੀ ਜੀ?
ਹਾਂਜੀ, ਨਹੀਂ ਨਹੀਂ, ਇਹ ਚੀਜ਼।
ਇਹਦੇ ਵਿੱਚ ਇਹ ਜੀ ਸਲੋਤਰ ਆ ਜੀ, ਸਲੋਤਰ ਸੁਨਹਿਰਾ ਹੈ ਜੀ, ਲਾਲ ਪੱਥਰ ਦਾ ਹੁੰਦਾ ਹੈ ਜੀ।
ਅੱਛਾ,
ਜੀ ਇਹਦੀ ਵੀ ਇੱਕ ਖਾਸੀਅਤ ਹੀ ਹੁੰਦੀ ਆ ਜੀ।
ਇਹਦੀ ਕੀ ਖਾਸੀਅਤ ਹੈ ਜੀ?
ਇਹਦੀ ਬਾਬਾ ਜੀ ਇਹ ਖਾਸੀਅਤ ਆ ਜੀ, ਜਿੱਦਾਂ ਕਿ ਆਪਾਂ ਕਹਿ ਦਿੰਦੇ ਮਿੱਟੀ, ਜਿੱਦਾਂ ਮਿੱਟੀ ਵਾਲਾ ਹੁੰਦਾ, ਇੱਕ ਲੋਹੇ ਦਾ ਹੁੰਦਾ, ਇਹਦੇ ਨਾਲ ਇਨਫੈਕਸ਼ਨ ਦੂਰ ਹੁੰਦੀ ਆ ਜੀ ਆਪਣੇ ਪੇਟ ਦੀ, ਆਪਣੇ ਸਰੀਰ ਦੀ ਪੂਰੀ ਜੀ।
ਅੱਛਾ, ਹੂੰ ਹੂੰ ਹੂੰ
ਤਾਂ ਕਰਕੇ ਜਿੱਦਾਂ ਕਿ ਹੁੰਦੀ ਬਿਮਾਰੀਆਂ ਹੁੰਦੀਆਂ ਕੋਈ, ਆਪਾਂ ਗੰਦ ਮੰਦ ਪਲਾਸਟਿਕ ਵਗੈਰਾ ਜਿੱਦਾਂ ਖਾਂਦੇ ਪੀਂਦੇ ਆ, ਉਹਦੇ ਵਿੱਚ ਘੋਟਦੇ ਫਿਰਦੇ ਆ। ਇਹਦੇ ਵਿੱਚ ਲਾਲ ਪੱਥਰ ਹੈ ਜੀ, ਇਹਦੇ ਵਿੱਚ ਇਹ ਖਾਸੀਅਤ ਇਨਫੈਕਸ਼ਨ ਦੂਰ ਕਰਦਾ, ਤਾਂ ਕਰਕੇ ਨਿੰਮ ਦਾ ਘੋਟਣਾ ਤੇ ਲਾਲ ਪੱਥਰ ਦਾ ਸੁਨਹਿਰਾ ਹੁੰਦਾ ਜੀ ਆਪਣੇ ਤੋਂ।
ਅੱਛਾ, ਤੇ ਕਦੋਂ ਤੋਂ ਲਾ ਰਹੇ ਹੋ ਤੁਸੀਂ ਇਹ ਆਪਣਾ?
ਇਹ ਬਾਬਾ ਜੀ ਆਪਾਂ ਨੂੰ ਹੋ ਗਿਆ ਜੀ 2 ਹਫ਼ਤੇ 15 ਕੁ ਦਿਨ ਹੋ ਗਏ ਆ ਜੀ।
ਅੱਛਾ, ਉਸ ਤੋਂ ਪਹਿਲੇ ਕੀ ਕਰਦੇ ਸੀਗੇ?
ਉੱਥੇ ਪਹਿਲਵਾਨ ਪਹਿਲਾਂ ਬਾਬਾ ਜੀ ਭਲਵਾਨੀ ਕਰਦੇ ਰਹੇਂਗੇ, ਸਟੱਡੀ ਕਰਦੇ DAV university ਮੈਂ।
ਅੱਛਾ, ਤੁਹਾਡੇ ਡੋਲੇ ਛੋਲੇ ਭਲਵਾਨੀ ਕਰਕੇ ਬਣੇ ਸਾਰੇ ਹੈ?
ਹਾਂਜੀ ਹਾਂਜੀ, ਭਲਵਾਨੀ ਕਰਕੇ ਥੋੜ੍ਹਾ ਮਿਹਨਤ ਵੀ ਲਾਈ ਆ ਜੀ, ਤਾਂ ਕਰਕੇ ਭਲਵਾਨੀ ਕਰਦੇ ਇੱਥੇ ਗਰਮੀਆਂ 'ਚ ਤੁਹਾਨੂੰ ਪਤਾ ਫਿਰ
ਅੱਛਾ, ਇਹ ਫਿਰ ਭਲਵਾਨੀ ਕਰਦੇ ਕਰਦੇ ਸਾਰਾ ਕੁਝ ਬਣਾਉਣਾ ਸਿੱਖਿਆ?
ਇਹ। ਹਾਂਜੀ, ਭਲਵਾਨੀ ਜਦੋਂ ਕਰਦੇ ਹੁੰਦੇ ਸਾਡੇ ਉਸਤਾਦ ਜੀ ਸਾਨੂੰ ਇਹੀ ਪਿਲਾਉਂਦੇ ਹੁੰਦੇ ਸੀ ਭਲਵਾਨੀ ਤੋਂ ਬਾਅਦ, ਉਹਦੇ ਨਾਲ ਇੱਦਾਂ ਹੀ ਮਸਲ ਵਗੈਰਾ ਜਿੱਦਾਂ ਕਿ ਤਾਕਤ ਵਗੈਰਾ ਆਉਂਦੀ ਸੀਗੀ।
ਅੱਛਾ, ਹੂੰ ਹੂੰ ਹੂੰ
ਤੇ ਤਾਂ ਕਰਕੇ ਫਿਰ ਇਹ ਭਲਵਾਨਾਂ ਨੇ ਸੋਚਿਆ ਵੀ ਗਰਮੀਆਂ 'ਚ ਮੈਂ ਕਿਹਾ ਲੋਕਾਂ ਨੂੰ ਵੀ ਪਿਲਾਇਆ ਜਾਵੇ, ਗਰਮੀ ਦੂਰ ਕੀਤੀ ਜਾਵੇ ਜੀ।
ਮਤਲਬ ਸਵੈ ਰੋਜ਼ਗਾਰ ਦਾ ਇੱਕ ਨਵਾਂ ਤਰੀਕਾ ਲੱਭਿਆ ਤੁਸੀਂ।
ਜੀ ਜੀ ਜੀ
ਨੌਕਰੀ ਕਰਨ ਨਾਲੋਂ ਇਹ ਖਰਾ ਹੈ ਜੀ।
ਜੀ ਜੀ, ਬਹੁਤ ਵਧੀਆ ਜੀ। ਪਹਿਲਾਂ ਤਾਂ ਆਰਮੀ ਦਾ ਸੋਚਿਆ ਸੀ ਜੀ, ਆਰਮੀ ਦਾ ਜਿੱਦਾਂ ਉਮਰ ਹੋ ਗਈ ਸੀ 24 ਸਾਲ ਅਗਨੀਪਥ ਵਾਲੀ, ਫਿਰ ਉਸ ਤੋਂ ਬਾਅਦ ਫਿਰ ਮਨ ਨਹੀਂ ਕੀਤਾ, ਫਿਰ ਆਪਣਾ ਸੋਚਿਆ ਆਪਣਾ ਹੀ ਕੰਮ ਖੋਲੀਏ ਜੀ।
ਅੱਛਾ,
ਤਾਂ ਕਰਕੇ shardai ਦਾਸੀ ਵੀ ਪੀਵੀ ਦੇ ਨਾਲੇ ਲੋਕਾਂ 'ਚ ਵੀ ਪੀਵੀ ਦਾ ਭਲਾਈ ਜੀ ਉਹਨਾਂ ਨੂੰ।
ਤੇ ਰੋਜ਼ ਦੇ ਕਿੰਨੇ ਕੁ ਗਲਾਸ ਤੁਸੀਂ shardai ਪਿਲਾ ਦਿੰਦੇ ਹੋ?
ਇਹ ਬਾਬਾ ਜੀ ਕੋਈ ਨਹੀਂ ਹੈਗਾ ਜੀ, ਇਹ ਪਾਰ ਵੀ ਹੋ ਜਾਂਦਾ, 100 ਤੋਂ ਵੀ ਪੈ ਜਾਂਦੇ ਬੰਦੇ, ਕਈ ਵਾਰੀ ਘੱਟ ਵੀ ਪੈਂਦੇ, ਕਈ ਵਾਰੀ ਵਧੇ, ਜਿੰਨਾ ਦਿੱਤਾ ਮਾਲਕ ਨੇ ਸਹੀ ਹੈ ਜੀ ਆਪਣੇ ਨੂੰ, ਜਿੱਦਾਂ ਦਾ ਵੀ ਹੈਗੇ ਜੀ।
ਇਹਦਾ ਰੇਟ ਕੀ ਰੱਖਿਆ ਜੀ ਗਲਾਸ ਦਾ?
ਬਾਬਾ ਜੀ ਰੇਟ ਦਾ ਹੈਗਾ 30 ਰੁਪਏ ਜੀ, 50 ਰੁਪਏ ਤੇ 70 ਰੁਪਏ ਆ ਜੀ, ਗਲਾਸ ਦਾ ਫਰਕ ਹੈ।
ਅੱਛਾ, ਗਲਾਸ ਦਾ ਸਾਈਜ਼ ਦਾ ਫਰਕ ਹੈ ਕਿ ਕੁਆਲਿਟੀ ਦਾ?
ਹਾਂਜੀ, ਸਾਈਜ਼ ਦਾ ਫਰਕ ਆ ਬਸ, Quality same ਆ ਬਾਬਾ।
Quality same?
ਜਦੋਂ ਮਰਜ਼ੀ ਤੁਸੀਂ ਕਿਸੇ ਨੂੰ ਵੀ ਲੈ ਕੇ ਤੁਸੀਂ ਨੁਕਸ ਕੱਢ ਸਕਦੇ, ਕੁਛ ਵੀ ਨਹੀਂ ਨਿਕਲੂਗਾ ਜੀ। ਮੈਂ ਕਹਿੰਦਾ 10-20 ਹਜ਼ਾਰ ਰੁਪਏ ਇਨਾਮ ਹੀ ਦਊਂਗਾ ਜਿਹੜਾ ਕਹੂਗਾ ਕਿ ਮਿਲਾਵਟ ਕੀਤੀ, ਕੁਛ ਵੀ ਕੀਤੀ ਆ ਜੀ। ਤੁਸੀਂ ਭਾਵੇਂ ਸਾਡੇ ਸਾਹਮਣੇ ਬਹਿ ਕੇ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਜੀ। ਜੋ ਜੋ ਘੋਟੀ ਦਾ ਅੱਧਾ ਘੰਟਾ ਬਾਬਾ ਜੀ ਇਹਨੂੰ ਘੋਟਣ ਨੂੰ ਹੀ ਲੱਗਦਾ ਹੈ ਜੀ।
ਹੂੰ ਹੂੰ ਆਹ ਮੈਂ ਦੇਖ ਰਿਹਾ ਤਕਰੀਬਨ 15 ਮਿੰਟ ਤੋਂ ਘੋਟ ਹੀ ਰਹੇ ਹੋ।
ਤੇ ਇਹ ਹਾਂਜੀ ਹਾਂਜੀ ਬਾਬਾ ਜੀ, ਅੱਧਾ ਘੰਟਾ ਨੂੰ ਲੱਗ ਹੀ ਜਾਂਦਾ ਜੀ ਪੂਰਾ ਘੋਟ।
ਇਹ ਫਿਰ ਬਣਦੀ ਕਿੱਦਾਂ ਹੈ? ਕੀ ਕੀ ਪਾਉਂਦੇ ਹੋ ਇਹਦੇ ਵਿੱਚ?
ਬਾਬਾ ਜੀ ਇਹਦੇ ਵਿੱਚ ਬਦਾਮ ਪਾਈ ਦੀ, ਖਸਖਸ, ਮਗਜ ਪਾਈ ਦੀ, ਕਾਲੀ ਮਿਰਚ ਪਾਈ ਦੀ, ਸੌਂਫ ਪਾਈ ਦੀ, ਇਲਾਚੀ, ਗੁਲਾਬ ਦੇ ਪੱਤੇ, ਸ਼ੱਕਰ ਤੇ ਦੁੱਧ, ਦਸਵਾਂ ਗੂੰਦ ਕਤੀਰਾ ਪਾਈਦਾ ਬਾਬਾ ਜੀ।
ਅੱਛਾ, ਫਿਰ ਉਸ ਤੋਂ ਬਾਅਦ ਕਿੰਨੀ ਦੇਰ ਘੋਟਦੇ ਹੋ?
ਬਾਬਾ ਜੀ ਉਸ ਤੋਂ ਬਾਅਦ ਅੱਧਾ ਘੰਟਾ ਨੂੰ ਪੂਰਾ ਲੱਗਦਾ, ਅੱਧਾ ਪੌਣਾ ਘੰਟਾ ਘੋਟਣ ਨੂੰ ਲੱਗਦਾ ਜੀ।
ਇਹ ਡੇਲੀ ਦੀ ਡੇਲੀ ਤਾਜ਼ਾ ਸਮਾਨ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਡੇਲੀ ਦਿਨ 'ਚ ਬਾਬਾ ਜੀ 4 ਵਾਰੀ ਘੋਟੀ ਦਾ ਤਾਜ਼ਾ ਪਲਾਈ ਦਾ, 10 ਤੋਂ 20 ਗਲਾਸ ਕੱਢੀ ਦੇ ਆ, ਉਸ ਤੋਂ ਬਾਅਦ ਤਾਜ਼ਾ ਹੀ ਪਲਾਈ ਦਾ ਜੀ। ਆਪਾਂ ਐ ਨਹੀਂ ਸਵੇਰ ਤੋਂ ਬਣਾ ਕੇ ਲੱਗਦੇ, ਆਪਾਂ ਤਿੰਨ ਚਾਰ ਤਾਂ ਲੱਗਦੇ ਲੱਗਦੇ ਬਾਬਾ ਜੀ ਆਪਣੇ ਤਾਜ਼ਾ ਤਾਜ਼ਾ ਬਣਾਉਣ ਨੂੰ।
ਮਤਲਬ ਤਿੰਨ ਚਾਰ ਵਾਰ ਘੋਟ ਕੇ ਦੁਬਾਰਾ ਬਣਾਉਂਦੇ ਹੋ, ਹੈਂ?
ਹਾਂਜੀ ਹਾਂਜੀ।
ਤੇ ਵਿੱਚ ਲਿਕੁਇਡ ਕੀ ਪਾਉਂਦੇ ਹੋ, ਪਾਣੀ?
ਹਾਂ ਬਾਬਾ ਜੀ, 50% ਇਹਦੇ ਵਿੱਚ ਪਾਣੀ ਹੁੰਦਾ ਆ, 30% ਦੁੱਧ ਹੁੰਦਾ ਤੇ 20% ਬਾਬਾ ਜੀ ਇਹਦਾ ਅਸਰ ਹੁੰਦਾ ਆ। ਉਹਦੇ ਬਾਅਦ ਦੁੱਧ ਤਾਂ ਪਾਈਦਾ, ਉਹਦਾ ਦੁੱਧ ਪੈਂਦਾ ਨਹੀਂ, ਉਹਦਾ ਦੁੱਧ ਸਵਾਦ ਵਾਸਤੇ ਪਾਈਦਾ, ਗਾੜੀ ਕਰਨ ਨੂੰ ਪਾਈਦਾ। ਜਿਹੜਾ ਆਪਣੇ ਭਲਵਾਨ ਸੀਗੇ ਉਹ ਜਲ ਨਾਲ ਹੀ ਛਕਦੇ ਰਹੇ, ਨਿਹੰਗ ਸਿੰਘ ਜਲ ਨਾਲ ਹੀ ਲਾਉਂਦੇ ਰਹੇ ਜੀ ਰਗੜਾ।
ਜਾਂ ਕਈ ਵਾਰ ਨਿਹੰਗ ਸਿੰਘਾਂ ਦੀ ਛਾਉਣੀਆਂ 'ਚ ਦੇਖੀਦਾ ਵਿੱਚ ਭੰਗ ਵਗੈਰਾ ਪਾ ਦਿੰਦੇ, ਇਹੋ ਜਿਹੀ ਕੋਈ ਚੀਜ਼?
ਨਹੀਂ ਨਹੀਂ ਬਾਬਾ ਜੀ, ਉਹ ਦੇਗ ਹੁੰਦੀ ਆ, ਉਹ ਤਾਂ ਆਪਣੇ ਸਿੰਘਾਂ ਦੇ ਵਿੱਚ ਬਹਿ ਕੇ ਵਿਚਾਰ ਕਰਕੇ ਅਰਦਾਸ ਬੇਨਤੀ ਕਰਕੇ ਫੇਰ ਹੀ ਛਕੀ ਦੀ ਹੈ, ਲੇਕਿਨ ਇਹਦੇ 'ਚ ਨਹੀਂ ਬਾਬਾ ਜੀ, ਇਹਦੇ ਵਿੱਚ ਸੰਗਤਾਂ ਨੂੰ, ਹਾਂਜੀ ਆਮ ਜਨਤਾ ਵਾਸਤੇ ਆ ਜੀ, ਤਾਂ ਕਰਕੇ ਜੀ।
ਇਹ ਆਮ ਜਨਤਾ ਵਾਸਤੇ ਨਾ। ਤੇ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਦੱਸ ਵੀ ਦਿਓ ਕਿ ਤੁਸੀਂ ਬੈਠੇ ਕਿੱਥੇ ਹੋ ਇਸ ਵਕਤ?
ਮੈਂ ਜੀ ਕਿਸ਼ਨਪੁਰਾ ਚੌਂਕ ਨਜ਼ਦੀਕ, ਕਿਸ਼ਨਪੁਰਾ ਚੌਂਕ ਈਡਮੀ ਢਾਬੇ ਦੇ ਬਿਲਕੁਲ ਸਾਹਮਣੇ ਬੈਠਾ ਜੀ।
Jalandhar 'ਚ।
ਦੁਆਬਾ ਸਕੂਲ ਦੀ, ਦੁਆਬਾ ਕਾਲਜ ਦੀ ਗਰਾਊਂਡ ਲੱਗਦੀ ਬੈਕ ਸਾਈਡ, ਉਹ ਉੱਥੇ ਬਈਦਾ ਬਾਬਾ ਜੀ। ਲੋਕੇਸ਼ਨ ਆਪਣੀ 11 ਵਜੇ ਤੋਂ ਲੈ ਕੇ ਜੀ 6 6:30 ਤੱਕ ਹੋਈਦਾ ਜੀ ਅਸੀਂ।
ਠੀਕ ਹੈ। ਅੱਛਾ, ਜੇਕਰ ਕਿਸੇ ਨੇ ਪਰਸਨਲ ਆਪਣੇ ਲਈ ਬਣਵਾਉਣੀ ਹੋਵੇ, ਉਹ ਵੀ ਬਣਾ ਦਿੰਦੇ ਹੋ?
ਹਾਂਜੀ, ਉਹ ਵੀ ਬਣਾ ਦਾਂਗੇ, ਕੋਈ ਚੱਕਰ ਨਹੀਂ ਬਾਬਾ ਜੀ।
ਫਿਰ ਆਪਣਾ ਨਾਮ ਤੇ ਨੰਬਰ ਇੱਕ ਵਾਰ ਫੇਰ ਦੱਸ ਦਿਓ।
ਮੇਰਾ ਬਾਬਾ ਜੀ ਨਾਮ ਹੈਗਾ ਸ਼ੀਤਲ ਸਿੰਘ, ਮੇਰਾ ਮੋਬਾਈਲ ਨੰਬਰ ਹੈਗਾ 9877795153 ਹੈ ਜੀ। 9877795153 ਮੇਰਾ ਮੋਬਾਈਲ ਨੰਬਰ ਹੈ ਜੀ। ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ, ਆ ਸਕਦੇ ਹੋ ਜੀ।
ਸੋ ਦੋਸਤੋ, ਜੇਕਰ ਤੁਸੀਂ ਗਰਮੀਆਂ ਦੇ ਵਿੱਚ ਤੰਦਰੁਸਤ ਵੀ ਰਹਿਣਾ ਆ ਔਰ ਆਪਣੇ ਸਰੀਰ ਨੂੰ ਵਿਟਾਮਿਨ ਔਰ ਸਾਰੇ ਜਿਹੜੇ ਤੰਦਰੁਸਤੀ ਦੇ ਉਹਨਾਂ ਨੂੰ ਤੁਹਾਡੇ ਅੰਦਰ ਆਇਰਨ ਚਾਹੀਦਾ ਆ, ਜਾਂ ਤੁਹਾਡੇ ਅੰਦਰ ਇਹ ਕੋਲੈਸਟਰੋਲ ਨੂੰ ਕੰਟਰੋਲ ਕਰਨਾ ਹੈ, ਜਾਂ ਤੁਸੀਂ ਗਰਮੀ ਤੋਂ ਬਚਣਾ ਹੈ, ਜਿਮ ਜਾਂਦੇ ਹੋ ਤਾਂ ਮਸਲ ਬਿਲਡ ਕਰਨੀ ਹੈ, ਤੇ ਤੁਸੀਂ ਇਹ shardai ਜ਼ਰੂਰ ਪੀਓ ਔਰ ਸ਼ੀਤਲ ਸਿੰਘ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। Buland Kesari TV ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ।
ਆਖਾ ਵਾਹਿਗੁਰੂ ਜੀ ਕੀ ਫਤਿਹ ਜੀ।